ਹੋਰ ਪੁੱਤ, ਠੀਕ ਠਾਕ ਹੈਗਾ?
ਹਾਂ ਬੇਬੇ, ਜਮਾ ਠੀਕ ਠਾਕ।
ਘਰੇ ਜਵਾਕ ਜੱਲਾ ਸਾਰਾ ਠੀਕ ਸੀ?
ਸਾਰੇ ਵਧੀਆ, ਠੀਕ ਠਾਕ, ਜਮਾ ਜਮਾ ਓਕੇ ਹੈ।
ਚੱਲ ਸ਼ੁਕਰ ਆ ਪੁੱਤ, ਸ਼ੁਕਰ ਆ। ਤੇ ਨਾਲੇ ਉਹ ਆਪਣਾ ਜਿਹੜਾ ਵਿਆਹ ਸੀਗਾ, ਠੀਕ ਹੋ ਗਿਆ?
ਹਾਂ, ਵਿਆਹ ਵਧੀਆ ਹੋ ਗਿਆ। ਵਿਆਹ ਦੇ ਵਿੱਚ ਤਾਂ ਤੈਨੂੰ ਪਤਾ ਤਾਂ ਹੁੰਦਾ ਕਿ ਮਾੜੀ ਮੋਟੀ ਤਾਂ ਲੜਾਈ ਹੁੰਦੀ ਹੈ।
ਆਹ ਇਹ ਤਾਂ ਚੱਲੀ ਜਾਂਦੇ ਆ ਪੁੱਤ ਬਸ।
ਉਹ ਬਸ ਮਾੜੀ ਜੀ ਉਹ ਕੀ ਗੱਲ ਹੋਈ, ਹੁਣ ਆਪਣੇ ਤਾਂ ਖਾਸ ਗਵਾਂਢੀ ਹੈ ਵਿਆਹ ਵਾਲੇ, ਜਿਨ੍ਹਾਂ ਦੇ ਘਰੇ ਵਿਆਹ ਸੀਗਾ ਮੁੰਡੇ ਦਾ, ਉਹਦੇ ਗਾਹਾਂ ਨਾਨਕੇ ਪਤਾ ਨਹੀਂ ਆਏ ਹੋਏ ਸੀ, ਉਹਨਾਂ ਦੇ ਨਾਲ ਕੋਈ ਆਇਆ ਹੋਇਆ ਸੀਗਾ ਕਿ ਮਾਸੀ ਦਾ ਕਿ ਕਿਹਦਾ ਕੋਈ ਜਵਾਈ ਤੇ ਕੁੜੀ।
ਹਾਂ, ਹਾਂ। ਅੱਛਾ।
ਉਹਦੀ ਕਿਤੇ ਛਾਂਪ ਛੂੰਪ ਡਿੱਗ ਪਈ।
ਠੀਕ ਆ।
ਤੇ ਉਹਦੀ ਛਾਂਪ ਡਿੱਗ ਪਈ ਤੇ ਉਹ ਸਾਰੇ ਕਿਤੇ ਭਾਲਣ ਲੱਗ ਗਏ।
ਹਾਂ।
ਤੇ ਸਾਰੇ ਭਾਲਣ ਲੱਗ ਗਏ ਬਈ ਉਹ ਹੁਣ ਤਾਂ ਉਧਰੋਂ ਤਾਂ ਛਿੰਦੀ ਕੇ ਕਹਿਣ, ਕਹਿੰਦੇ ਵੀ ਅਸੀਂ ਤਾਂ ਆਪ ਬਣਾ ਕੇ ਦੇ ਦਿੰਦੇ ਹਾਂ ਛਾਂਪ, ਵੀ ਜਦੋਂ ਜਵਾਈ ਦੀ ਭਾਈ ਦੀ ਛਾਂਪ ਆ ਗਈ, ਆਪਾਂ ਕਾਹਦੇ ਲਈ ਰੱਖਣੀ ਹੈ? ਉਹ ਕਹਿੰਦੇ ਵੀ ਨਹੀਂ, ਕਹਿੰਦੇ ਵੀ ਏਦਾਂ ਦੀ ਤਾਂ ਕੋਈ ਗੱਲ ਨਹੀਂ ਵੀ ਚੱਲ ਹਨਾ, ਪਰ ਫਿਰ ਵੀ ਅਗਲਾ ਕਹਿੰਦਾ ਵੀ ਸਾਨੂੰ ਬੇਸ਼ਰਮੀ ਆਉਂਦੀ ਆ। ਉਹ ਜਦੋਂ ਕਿਤੇ ਉਹ ਪਤਾ ਲੱਗਿਆ ਵੀ ਨਹਾ ਧੋਣ ਵੇਲੇ ਉਹਨੇ ਕੀ ਕੀਤਾ, ਨਹਾਉਣ ਵੇਲੇ ਕਿਤੇ ਛਾਂਪ ਲਾਈ ਤੇ ਉਹ ਉੱਥੋਂ ਡਿੱਗ ਪਈ ਨਾਰਦਾਨੇ ਦੇ ਵਿੱਚ।
ਅੱਛਾ।
ਲੈ ਦੇਖ ਲਾ।
ਤੇ ਉੱਥੇ ਨਾ ਉਹ ਨਹਾਉਣ ਵੇਲੇ ਕਿਤੇ ਉੱਥੇ ਡਿੱਗੀ ਤੇ ਮਾਰ ਮਾਰ ਕੇ ਬੌਕਰ ਦੀਆਂ ਤੀਲਾਂ ਐ ਕਰ ਕਰਕੇ ਜਦੋਂ ਨਾਰਦਾਨੇ ਨੂੰ ਫਰੋਲਿਆ ਤੇ ਵਿੱਚ ਛਾਂਪ ਪਈ।
ਲੈ ਚੱਲ ਕੱਖ ਰਹਿ ਗਏ ਉਹਨਾਂ ਦੇ, ਕਿਸੇ ਦੇ ਸਿਰ ਨਹੀਂ ਲੱਗੀ।
ਹੋਰ ਉਹ ਅੱਗੇ ਉਹ ਆਪ ਸਾਰੇ ਨੇ ਹੈਰਾਨ ਹੋ ਗਏ, ਕਹਿੰਦੇ ਵੀ ਅੱਛਾ ਇਹ ਬੈਠਾ ਬੈਠਾ ਉਹਨਾਂ ਦਾ ਆਪਣਾ ਕੀ ਦਾ ਸੀਰੀ ਹੁੰਦਾ ਜਿਹੜਾ, ਉਹ ਕਹਿੰਦਾ ਕਿ ਉਹ ਜਿੱਥੇ ਨਹਾਉਣ ਵਾਲਾ ਦੇਖ ਲਓ ਤੁਸੀਂ, ਕੀ ਪਤਾ ਉਹਦੇ ਵਿੱਚ ਨਾ ਡਿੱਗ ਪਈ ਹੋਵੇ, ਕਿਤੇ ਨਾਰਦਾਨੇ ਚ ਨਾ ਚਲੀ ਗਈ ਹੋਵੇ।
ਹਾਂ, ਹਾਂ।
ਤੇ ਉਵੇਂ ਜਿੱਕਰੀ ਉਹੀ ਗੱਲ ਹੋਈ ਤੇ ਉਵੇਂ ਜਿੱਕਰੀ ਉਹਨਾਂ ਨੇ ਜਦੋਂ ਫਰੋਲਿਆ ਤੇ ਵਿੱਚ ਛਾਂਪ ਪਈ।
ਉਹ ਪੁੱਤ ਐਂ
ਛਾਂਪ ਆਪ ਡਿੱਗੀ ਸੀ ਤੇ ਸਵਾਹ ਉਹਨਾਂ ਦੇ ਸਿਰ 'ਚ ਪਾ ਦੇਣੀ ਸੀ।
ਪਾ ਦੇਣੀ ਸੀ, ਹੋ ਹੀ ਜਾਂਦਾਗਾ। ਬਾਕੀ ਕਿਸੇ ਦਾ ਜਿਹੜਾ ਹੁਣ ਜਮਾਈ ਹੁੰਦਾਗਾ, ਬਹੁਤ ਔਖਾ ਹੋ ਜਾਂਦਾ ਹਨਾ ਜਦੋਂ ਅਗਲਾ ਚੱਕ ਕੇ ਲਿਆਉਂਦਾ।
ਬੇਬੇ ਐ ਹੁੰਦਾ ਨਾ, ਗੱਲ ਖਾਧੀ ਪੀਤੀ ਚ ਨਹੀਂ ਪਤਾ ਲੱਗਦਾ।
ਨਹੀਂ ਪਤਾ ਲੱਗਦਾਗਾ।
ਹਨਾ। ਹੋਰ ਤੇਰਾ ਕੰਮ ਦੱਸ ਕਿਵੇਂ ਚੱਲੀ ਜਾਂਦਾ, ਠੀਕ ਹੈ?
ਠੀਕ ਹੈ, ਵਧੀਆ ਜੀ।
ਚੱਲ ਵਧੀਆ ਗੱਲ ਹੈ।
ਹੋਰ ਘਰੇ ਠੀਕ ਆ ਸਾਰੇ?
ਜਮਾ ਸਾਰੇ ਠੀਕ ਨੇ। ਕਿ ਤੂੰ ਸੁਣਾ? ਹਾਂ, ਤੂੰ ਕਦੋਂ ਆਇਆ?
ਬਸ ਜੀ, ਮੈਂ ਅੱਜ ਹੀ ਆਈ ਸੁਬਾਹ।
ਅੱਛਾ ਅੱਛਾ, ਠੀਕ ਹੈ, ਠੀਕ।
ਹੋਰ ਠੀਕ ਹੋ?
ਹੋਰ ਵਧੀਆ, ਤੇਰੀ ਖੇਡ ਖੂਡ ਕਿਵੇਂ ਚੱਲੀ ਜਾਂਦੀ ਹੈ?
ਬਹੁਤ ਵਧੀਆ ਚੱਲੀ ਜਾਂਦੀ ਹੈ। ਕਿਰਪਾ ਮਾਲਕ ਦੀ।
ਭੂਆ ਦਿਮਾਗ ਕੋਟੀਆਂ ਬੁਣਨ ਤੇ ਹੋਈ ਪਈ ਆ ਹਨਾ, ਇਹਨੂੰ ਤਾਂ ਲਾਲਚ ਹੋਇਆ ਪਿਆ।
ਹੋਰ ਭਾਈ, ਇਹਨੇ ਪੱਛਮ ਲਿਆਤੀ ਹੁਣ ਕੱਲ, ਕਹਿੰਦੀ ਮੈਨੂੰ ਨਹੀਂ ਪਤਾ, ਮੇਰੀ ਤਾਂ ਜਾਕਟ ਬੁਣ ਕੇ ਜਾਈਂ। ਤੇ ਇਹ ਮੈਨੂੰ ਹੁਣ ਲੜੀ ਜਾਂਦਾ, ਮੈਨੂੰ ਆਂਹਦਾ ਕਿ ਘਰੇ ਜਵਾਕ ਮਾਂ ਰਹਿੰਦੇ ਨਹੀਂ ਅੱਗੇ ਤੇ ਉਹ ਉਹ ਕਰਦੇ ਆ ਵੀ ਲਿਆ ਦਾਦੀ ਨੂੰ ਜਾ।
ਹਾਂ।
ਮੈਂ ਕਿਹਾ ਲੈ ਵੀ ਮੈਨੂੰ ਤਾਂ ਇਹਨੇ ਬੰਨ ਕੇ ਬੰਨ।
ਚੱਲ ਕੋਈ ਗੱਲ ਨਹੀਂ।
ਹਾਂ, ਚੱਲ ਕੋਈ ਨੀ, ਦੋ ਦਿਨ ਲਾ ਜੂ।
ਸਹੀ ਗੱਲ ਹੈ ਜੀ, ਕਈ ਦਿਨ ਹੋ ਗਿਆ ਜੀ।
ਚੱਲ ਕੋਈ ਗੱਲ ਨਹੀਂ, ਦੋ ਦਿਨ ਸਾਡੇ ਕੋਲ ਵੀ ਲਾਇਆ ਕਦੇ, ਅਸੀਂ ਮਸਾਂ ਆਉਣੇ ਆ ਇੱਥੇ ਆ ਕੇ ਜਰਾ। ਤੇ ਮੈਂ ਤਾਂ ਹੁਣ ਬਸ ਮੇਰੀ ਗੱਲ ਸੁਣ, ਮੈਂ ਤਾਂ ਹੁਣ ਜੀਤੋ ਤੂੰ ਤਿਆਰੀ ਕਰ, ਆਪਾਂ ਚੱਲ ਗਏ, ਜਵਾਕ ਰੋਈ ਜਾਂਦੇ ਆ।
ਅੱਛਾ, ਮੈਂ ਤਾਂ ਤਿਆਰ ਹੀ ਹਾਂ ਜੀ।
ਹਾਂ, ਮੇਰੀ ਗੱਲ ਸੁਣ, ਮੈਂ ਤੈਨੂੰ ਤਾਂ ਕਹਿਣ ਆਇਆ ਸੀ, ਪਿਛਲੀਆਂ ਗੱਲਾਂ ਦੇ ਉੱਤੇ ਭਾਈ ਕਰੋ ਸਾਰੀਆਂ ਗੱਲਾਂ ਨੂੰ ਮਾਫ। ਲੜਾਈਆਂ ਝਗੜੇ ਬੇਬੇ ਕਿਹਦੇ ਘਰੇ ਨਹੀਂ ਹੁੰਦੇ?
ਇਹ ਤਾਂ ਪੁੱਤ ਚੱਲੀ ਜਾਂਦਾ ਆਪਣੇ ਘਰਾਂ ਦੇ ਵਿੱਚ।
ਹਾਂ, ਬਾਕੀ ਭਾਈ ਤੁਸੀਂ ਵੀ ਗੁੱਸਾ ਨਾ ਕਰਿਆ ਕਰੋ ਹਨਾ ਵੀ ਮੇਰੇ ਤਾਂ ਘਰ ਵਾਲੀ ਹੈ, ਮੈਂ ਤਾਂ ਹੁਣ ਲੜੂੰਗਾ, 100 ਵਾਰੀ ਲੜੂੰਗਾ ਹਨਾ।
ਹਾਂ, ਇਹ ਤਾਂ ਹੁੰਦਾ ਪੁੱਤ, ਚੱਲ ਘਰਾਂ 'ਚ ਚੱਲਦੇ
ਮੈਂ ਤੈਨੂੰ ਪਹਿਲਾਂ ਕਹੀ ਜਾਂਦਾ ਜੀ, ਮਾੜੀ ਮੋਟੀ ਲੜਾਈ ਝਗੜੇ ਤਾਂ ਘਰਾਂ 'ਚ ਹੁੰਦੇ ਰਹਿੰਦੇ ਆ।
ਉਹ ਹੁੰਦੇ ਹੀ ਰਹਿੰਦੇ ਆ।
ਕੋਈ ਗੱਲ ਨਹੀਂ, ਚੱਲ ਵਧੀਆ ਧੀ ਧਿਆਣੀ ਆਪਦੇ ਘਰੇ ਜਾਂਦੀ ਆ।
ਹੋਰ ਆਪਦੇ ਘਰੇ ਭਾਈ ਬਸੇ ਰਸੇ।
ਉਡੀਕੀ ਜਾਂਦੇ ਸੀ ਤੁਹਾਨੂੰ।
ਆ ਤਾਂ ਮੈਂ ਜਾਣਾ ਸੀ ਲੈ ਕੇ ਤਾਂ ਵਿਆਹ ਇਹਨੂੰ ਵੀ ਜਾਣਾ ਸੀਗਾ। ਉਦੋਂ ਮੈਂ ਆ ਕੇ ਤੇ ਉਦੋਂ ਜਦੋਂ ਮੁੜ ਜੇ ਗਿਆ, ਉਦੋਂ ਬਾਅਦ ਦੇ ਵਿੱਚ ਅੱਛਾ ਦੂਜੇ ਤੀਜੇ ਦਿਨ ਦੇ ਉਹਨਾਂ ਨੇ ਵਿਆਹ, ਇੱਕੋ ਦਮ ਹੀ ਉਹਨਾਂ ਨੇ ਵਿਆਹ ਧਰ ਲਿਆ ਭੂਆ।
ਚੱਲ ਭਾਈ ਫਿਰ ਅਗਲੇ
ਤੇ ਫਿਰ ਮੈਂ ਵਿੱਚ ਹੁਣ ਵਿੱਚ ਸੀ ਉਹਦੇ ਸਾਰੇ ਕੰਮ ਕਾਰ, ਮੈਂ ਉਹ ਜਿੰਦੀ ਕੀ ਘਰੇ।
ਅੱਛਾ।
ਹਾਂ।
ਬਸ ਭਾਈ, ਮੇਰੇ ਕਰਮਾਂ 'ਚ ਵਿਆਹ ਹੈ ਨਹੀਂ ਸੀਗਾ, ਤਾਂ ਹੀ ਤਾਂ ਇੱਥੇ ਬੈਠੀ ਹਾਂ।
ਗੱਲ ਤਾਂ ਹੈਗੀ।
ਚੱਲ ਕੋਈ ਨਹੀਂ, ਬੇਹੇ ਲੱਡੂ ਆ ਤੇਰੇ ਕਰਮਾਂ 'ਚ, ਬੇਹੇ ਖਾ ਲਈ ਜਾ।
ਬੇਹੇ ਖਾ ਲਈ ਤੇ ਖਬਰ ਤੂੰ ਹੁੰਦੀ ਉਹਦੇ ਤੇ ਕਿਤੇ ਸ਼ਾਮ ਤੇਰੇ ਸਿਰ ਲੱਗ ਗਿਆ ਸੀ, ਫੇਰ ਕੌਣ ਜ਼ਿੰਮੇਵਾਰ ਸੀ?
ਲੱਡੂਆਂ ਦਾ ਨੀ ਬੇਹਾ ਹੁੰਦਾ, ਲੱਡੂ ਤਾਂ ਤਾਜ਼ੇ ਰਹਿੰਦੇ ਹਮੇਸ਼ਾ।
ਹਾਂ।
ਸ਼ਾਬਾਸ਼ ਏ ਭਾਈ, ਮੇਰੀ ਗਈ ਦੀ ਲੱਜਾ ਰੱਖਤੀ ਤੂੰ, ਮਗਰ ਹੀ ਆ ਗਿਆ, ਇੰਨਾ ਹੀ ਬਹੁਤ ਹੈ।
ਹਾਂ।
ਚੱਲ ਕੁੜੀਏ, ਕਰ ਤਿਆਰੀ ਹੁਣ ਆਪਦੀ ਤੇ ਜਾ ਆਪਦੇ ਘਰ ਨੂੰ।
ਆਪਦਾ ਘਰ ਵਰਗਾ ਤਾਂ ਰੀਸ ਨਹੀਂ ਹੁੰਦੀ ਦੇਖੋ ਜੀ ਕਿਸੇ ਦੀ, ਹਨਾ?
ਹਾਂ, ਹਾਂ।
ਵੀ ਹੁਣ ਕਿੰਨਾ ਕੁ ਟਾਈਮ ਤੁਸੀਂ ਵਹਾ ਕੇ ਰੱਖੋਗੇ, ਪੇਕੀ ਬੈਠੀ ਧੀ ਤਾਂ ਊਂ ਹੀ ਕਹਿੰਦੇ ਚੰਗੀ ਨਹੀਂ ਲੱਗਦੀ ਹੁੰਦੀ, ਹੈਨਾ? ਵੀ ਆਪਦੇ ਘਰੇ ਹੀ ਜਾਵੇ।
ਨਾ ਪੁੱਤ, ਮੈਂ ਤੈਨੂੰ ਭੁੱਲ ਕੇ ਰਾਜੀ ਹੈਗੀ ਵੀ ਆਪਦੇ ਘਰੇ ਬਸੇ ਰਸੇ, ਆਪਣੇ ਜਵਾਕੜੀਆਂ ਨੂੰ ਸੰਭਾਲੇ ਜਾ ਕੇ।
ਹਾਂ, ਉਹੀ ਤਾਂ ਗੱਲ ਹੈਗਾ। ਤਈਂ ਮੈਂ ਸੋਚਦਾ ਸੀਗਾ, ਹੁਣ ਕੰਮਕਾਰ ਵੇਲੇ ਬਾਹਰ ਚਲਾ ਜਾਨਾਗਾ, ਜਵਾਕ ਮਗਰੋਂ ਫਿਰ ਐਂ ਧਿਆਨ ਚ ਘਰੇ ਰਹਿੰਦਾਗਾ।
ਰਹਿੰਦਾ ਗਾ ਪੁੱਤ, ਘਰੇ ਰਹਿੰਦਾ।
ਹਨਾ, ਹੁਣ ਸੌ ਖੇਤ ਬੰਨੇ ਵੀ ਜਾਣਾਗਾ, ਆਪਦਾ ਕੰਮਕਾਰ ਵੀ ਦੇਖਣਾਗਾ, ਹਨਾ?
ਔਖਾ ਹੈ ਭਾਈ ਜਵਾਕੜੀਆਂ ਹੁਣ ਉਹੀ ਗੱਲ, ਮੈਂ ਤਾਂ ਅੱਗੇ ਇਹਨੂੰ ਆ ਕੇ ਆਖਾਂ, ਮੈਂ ਕਿਹਾ ਉਹ ਰੁਲੀਆਂ ਪਈਆਂ। ਬੰਦਿਆਂ ਤੋਂ ਨਹੀਂ ਉਹ ਕੰਮ ਹੁੰਦੇ ਹੁੰਦੇ ਜਿਹੜੇ ਆਪ ਬੁੜੀ ਕਰ ਲੈਂਦੀ ਆ ਆਪਦੇ ਘਰ ਦੇ ਕੰਮਾਂ ਦੀਆਂ, ਬੁੜੀਆਂ ਨੂੰ ਸਾਰਾ ਹੁੰਦਾ।
ਉਹੀ ਤਾਂ ਗੱਲ ਹੈ, ਇਹੀ ਤਾਂ ਗੱਲ ਹੈ।
ਉਹ ਕਹਿੰਦੇ ਤਾਂ ਹੁੰਦੇ ਬੁੜੀਆਂ ਵਾਲੇ ਕੰਮ ਜੇ ਬੰਦੇ ਕਰ ਲੈਣ, ਫਿਰ ਝੁਰੇ ਕਾਹਤੋਂ ਬੁੜੀਆਂ ਨੂੰ?
ਫੇਰ ਕਾਸ ਤੋਂ ਝੁਰੇ ਜੀ।
ਤਾਂ ਹੀ ਤਾਂ ਕਹਿੰਦੇ ਹੈਗੇ।
ਬੇਬੇ, ਹੁਣ ਤਾਂ ਤੂੰ ਵੀ ਐਂ ਕਰ, ਤੂੰ ਵੀ ਇਹਨੂੰ ਵਿਆਹ ਹੀ ਲੈ ਛੇਤੀ ਛੇਤੀ।
ਨਾ ਕੋਈ ਨੀ ਪੁੱਤ, ਵਿਆਹ ਲਾਂਗੇ, ਕੋਈ ਨੀ, ਆਉਂਦੇ ਆਏ ਤਾਂ ਰਿਸ਼ਤੇ ਆਪਾਂ ਨੂੰ। ਤੇ ਬਾਕੀ ਸਿਰੇ ਹਜੇ ਆਪਾਂ ਕੋਈ ਹਾਂ ਜੀ ਕਰੀ ਨਹੀਂ।
ਨਹੀਂ, ਵਿਆਹ ਲਾ, ਖਬਰ ਤੇਰੇ ਜਵਾਈ ਨੇ ਵੀ ਛਾਪ ਸਿੱਟਣੀ ਹੋਵੇ।
ਜੇ ਮੈਂ ਸਿੱਟਤੀ ਨਾ ਬੇਬੇ, ਮੈਂ ਤਾਂ ਨਵੀਂ ਲੈ ਕੇ ਜਾਊਂਗਾ, ਤੂੰ ਮੈਂ ਦੱਸਤੀ ਗੱਲ।
ਆ ਦੇਖ ਲੈ। ਕਿਉਂ?
ਮੇਰੀ ਤੇ ਫਿਰ ਨਵੀਂ ਤਿਆਰ ਕਰਾ ਕੇ ਰੱਖਿਓ, ਕਿਉਂ ਭੂਆ?
ਹਾਂ।
ਉਹ ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਵੀ ਜਰਨੈਲਾ ਨਹੀਂ ਜਿਹੜਾ ਸਾਡੇ ਘਰ ਦੇ ਨਾਲ ਤੀਜੇ ਘਰ ਵਾਲਾ ਜਿਹੜਾ ਜਰਨੈਲਾ ਗਾ, ਤੇ ਉਹਦੇ ਘਰ ਵਾਲੀ ਦੇ ਪੇਕਿਆਂ ਵਿੱਚ ਕੁੜੀ ਬੈਠੀ ਹੋਈ ਹੈ।
ਹਾਂ।
ਕੁੜੀ ਚੰਗੀ ਹੈ, ਵਧੀਆ ਪੜ੍ਹੀ ਲਿਖੀ ਹੋਈ ਹੈਗੀ, ਠੀਕ ਹੈ, BA MA ਕੀਤੀ ਹੋਈ ਹੈ ਉਹਦੀ, ਠੀਕ ਹੈ ਨਾ? ਜੇ ਤੁਸੀਂ ਕਹੋਗੇ ਤਾਂ ਮੈਂ ਗੱਲ ਤੋਰ ਲੈਂਦਾ।
ਲੈ ਭਾਈ, ਅਸੀਂ ਕੀ ਭਾਲਦੇ ਹਾਂ ਜਦੋਂ ਤੂੰ ਰਿਸ਼ਤਾ ਕਰਾਉਣਾ? ਮੈਂ ਤਾਂ ਕਹਿੰਦੀ ਆ ਕਰਾ ਸਮਾਂ ਰਿਸ਼ਤਾ ਭਾਈ, ਇਹਨੂੰ ਵੀ ਹੁਣ ਵਿਆਹ ਲਈਏ।
ਉਹ ਨੌਕਰੀ ਦੇ ਕਾਗਜ਼ ਭਰੇ ਹੋਏ ਹੈਗੇ, ਕੱਲ ਨੌਕਰੀ ਲੱਗ ਗਈ ਤਾਂ।
ਕੋਈ ਨੀ, ਕੋਈ ਨੀ, ਫਿਰ ਲੈ ਲਾਂਗੇ ਆਪਾਂ ਰਿਸ਼ਤਾ, ਜੇ ਤੂੰ ਵਿੱਚ ਆਗਾ ਫਿਰ ਆਪਾਂ ਨੂੰ ਕੀ ਹੈਗਾ?
ਬੇਬੇ, ਆਪਾਂ ਤਾਂ ਵਿੱਚ ਆ ਬੰਦੇ ਆਪਦੇ, ਹੁਣ ਮੇਰੀ ਗੱਲ ਸੁਣ, ਇਹ ਤਾਂ ਹੁਣ ਜਾਣਦੀ ਆ ਉਹਨਾਂ ਨੂੰ, ਹੈਨਾ?
ਹਾਂ, ਨਾ ਕੋਈ ਨੀ, ਕੋਈ ਨੀ, ਤੂੰ ਭਾਈ ਉਹਨਾਂ ਨਾਲ ਰਾਏ ਕਰ ਲਈ ਤੇ ਤੈਨੂੰ ਪਤਾ ਆਪਾਂ ਤਾਂ ਕੰਮ ਧੰਦੇ ਵਾਲੀ ਕੁੜੀ ਚਾਹੀਦੀ ਹੈ।
ਹਾਂ ਵੀ, ਤੂੰ ਕੀ ਕਹਿਣਾ ਗਾ?
ਉਹ ਹਜੇ ਕੀ ਆ, ਹਜੇ ਤਾਂ ਮੈਂ ਠਹਿਰ ਕੇ ਕਰਾਂਗਾ।
ਹਾਂ, ਹਜੇ ਤਾਂ ਦੁੱਧ ਚੁੰਘਦਾ ਹੈਗਾ, ਹਜੇ ਇਹਨੂੰ ਕੀ ਹੈਗਾ?
ਜਿਵੇਂ ਮੇਰਾ ਪੁੱਤ ਨਰਮ ਆ ਨਾ, ਐਂ ਕੁੜੀ ਹੋਵੇ।
ਹੈਂ?
ਜਿਵੇਂ ਮੇਰਾ ਪੁੱਤ ਨਰਮ ਆ, ਐਂ ਕੁੜੀ ਹੋਵੇ ਨਰਮ।
ਨਰਮ ਤਾਂ ਕੋਈ ਨਹੀਂ ਹੈਗਾ ਇਹ।
ਨਹੀਂ ਭਾਈ, ਕੋਈ ਸਾਲ ਸੂਲ ਨਹੀਂ ਖੜਦੇ, ਬਸ ਤੂੰ ਗੱਲ ਤੋਰ ਜਾ ਕੇ ਅੱਜ ਹੀ ਤੇ ਉਹਨਾਂ ਨੂੰ ਕਹਿ ਤੇ ਆਪਾਂ ਨੂੰ
ਸਭ ਕੁਝ ਤੁਹਾਡੇ ਹੱਥ ਹੀ ਹੈ ਜੀ, ਤੁਸੀਂ ਕਰਨਾ।
ਬਸ ਕਰ।
ਮੇਰੀ ਗੱਲ ਸੁਣੋ, ਆਪਾਂ ਤਾਂ ਉਹਨਾਂ ਨੇ ਮੈਨੂੰ ਨਾ ਦੋ ਵਾਰੀ ਕਹਿਤਾ, ਮੈਨੂੰ ਕਹਿੰਦੇ ਵੀ ਭਾਈ ਤੂੰ ਗੱਲ ਤੋਰ ਕੇ ਦੇਖ ਲੈ ਤੇਰੇ ਰਿਸ਼ਤੇਦਾਰਾਂ ਦੇ ਨਾਲ, ਹਨਾ, ਵੀ ਦੇਖ ਤੈਨੂੰ ਆਪਣੀ ਆਉਣੀ ਜਾਣੀ ਬਾਹਲੀ ਉਹਨਾਂ ਦੀ।
ਹਾਂ।
ਤੇ ਸਾਡੇ ਤਾਂ ਬਹੁਤ ਜ਼ਿਆਦਾ ਵਧੀਆ ਵਰਤਦੇ, ਆਪਾਂ ਵੀ ਵਧੀਆ ਵਰਤਦੇ ਉਹਨਾਂ ਨਾਲ।
ਤੇ ਨਾ ਉਹਨਾਂ ਦੇ ਆਪ ਦੇ ਪਰਿਵਾਰ 'ਚ ਵੀ ਕੋਈ ਇਹੋ ਜਿਹਾ ਹੈ ਨਹੀਂ ਗੱਲਬਾਤ, ਕੋਈ ਖਾਣ ਪੀਣ ਦੇ ਵਧੀਆ ਬੰਦੇ ਹੈਗੇ, ਠੀਕ ਹੈ ਨਾ? ਤੇ ਉਹੋ ਜਿਹੀ ਗਾਹਾਂ ਉਹਦੇ ਪੇਕੇ ਹੈਗੇ ਬਹੂ ਦੇ, ਠੀਕ ਹੈ ਨਾ?
ਚੱਲ ਵਧੀਆ।
ਮੈਂ ਉੱਥੇ ਉਹਦੀ ਹੈਗੀ ਆ ਭਤੀਜੀ ਤੇ ਆਪਾਂ ਦੇਖਣ ਨੂੰ ਆਪਾਂ ਨੂੰ ਕੀ ਹੁੰਦਾ ਗਾ?
ਹਾਂ ਬੇਬੇ, ਸੁਭਾਅ ਤਾਂ ਉਹਨਾਂ ਦਾ ਬਹੁਤ ਵਧੀਆ ਹੈਗਾ।
ਇਹ ਜਾਂਦੀ ਹੁੰਦੀ ਰਹੀ ਹੈ, ਕੱਪੜੇ ਤਾਂ ਉਹਦੇ ਤੋਂ ਸਮਾਉਂਦੀ ਹੈ ਇਹ।
ਨਾ ਨਾ, ਕੋਈ ਨਹੀਂ, ਤੋਰ ਲਿਓ ਗੱਲ ਫਿਰ ਤੁਸੀਂ ਜਾ ਕੇ।
ਉਹ ਚੱਲ ਬੇਬੇ, ਹਜੇ ਮੈਂ ਕੰਮ ਸ਼ੁਰੂ ਕਰਨਾ ਵੀ ਇੱਕ।
ਕੋਈ ਨਹੀਂ ਪੁੱਤ।
ਕੋਈ ਕੰਮ ਤਾਂ ਹੁੰਦੇ ਹੀ ਰਹਿੰਦੇ ਆ।
ਆਪੇ ਹੋਈ ਜਾਣਗੇ।
ਕੰਮ ਸ਼ੁਰੂ ਹੁੰਦੇ ਹੀ ਰਹਿੰਦੇ, ਕੰਮ ਦਾ ਕੀ ਹੈਗਾ, ਕੰਮ ਦਾ ਜਦੋਂ ਮਰਜ਼ੀ।
ਮਾੜੀ ਮੋਟੀ ਸੈਟਿੰਗ ਹੋ ਜਾਏਗੀ, ਫਿਰ ਕਰ ਲਾਂਗੇ ਜੀ।
ਮੇਰੀ ਗੱਲ ਸੁਣ, ਸੈਟਿੰਗ ਤੇ ਕਰਜ਼ਾ ਸਾਰੀ ਜ਼ਿੰਦਗੀ ਨਹੀਂ ਲਹਿੰਦਾ ਹੁੰਦਾ, ਤੈਨੂੰ ਪਤਾ ਇਸ ਗੱਲ ਦਾ? ਠੀਕ ਹੈ, ਬੰਦਾ ਸਾਰੀ ਉਮਰ ਕਮਾਉਂਦਾ ਰਹਿੰਦਾ ਤੇ ਸਾਰੀ ਉਮਰ ਹੀ ਲਾਹੁੰਦਾ ਰਹਿੰਦਾ। ਜੇ ਆਪਾਂ ਕਹਿ ਦਈਏ ਨਾ ਵੀ ਆਪਣੇ, ਇਹ ਤਾਂ ਅਮੀਰਾਂ ਦੇ ਚੋਚਲੇ ਹੁੰਦੇ ਆ ਵੀ ਅਗਲਿਆਂ ਦੇ ਕੋਲ ਚਾਰ ਪੈਸੇ ਜੁੜ ਗਏ, ਆਪਣੀ ਤਾਂ ਭਾਈ ਆਹੀ ਗੱਲ ਹੱਥ ਦੀ ਕਮਾਈ ਦੇ ਵਿੱਚ ਮੂੰਹ ਦੇ ਜਾਣੀ ਵਾਲੀ ਗੱਲ ਹੁੰਦੀ ਆ।
ਆਹ ਤਾਂ ਚਲਾਂਗਾ ਪੁੱਤ, ਚੱਲੀ ਜਾਂਦੀਆਂ।
ਹਾਂ।
ਇਹ ਤਾਂ ਜਦੋਂ ਵਿਆਹ ਦੀ ਗੱਲ ਛੇੜ ਲਓ, ਉਦੋਂ ਹੀ ਕਹੂਗਾ ਵੀ ਮੇਰੀ ਤਾਂ ਹਜੇ ਸੈਟਿੰਗ ਹੀ ਨਹੀਂ ਸੈੱਟ ਹੋਈ।
ਉਹ ਕਿਤੇ ਹੋਰ ਤਾਂ ਨਹੀਂ ਸੈਟਿੰਗ ਕਰੀ ਬੈਠਾ, ਉਹ ਗੱਲ ਦੱਸ ਦੇ।
ਇਹ ਵੀ ਭਾਈ ਪੁੱਛ ਲੈ ਚੱਲ।
ਤੇ ਹੋਰ ਕਿਤੇ ਹੋਰ ਤਾਂ ਨਹੀਂ ਕਰੀ ਬੈਠਾ, ਹੁਣ ਬਸ ਕੱਲ ਨੂੰ ਸਾਨੂੰ ਕੋਈ ਬਾਅਦ ਚ ਗੱਲ ਪਤਾ ਲੱਗੇ।
ਸਹੀ ਗੱਲ ਹੈ, ਮਗਰੋਂ ਸਾਨੂੰ ਗੱਲ ਦੇਣੀ ਆ
ਮੈਂ ਰਿਸ਼ਤਾ ਕਰਾ ਦੇ ਤੇ ਮੁੜ ਕੇ ਗਾਹਾਂ ਉਹ ਵਾਲੇ ਅਗਲੇ ਕਹਿ ਦੇਣ ਵੀ ਐਂ ਕਰਕੇ ਕੋਈ ਫਲਾਂ ਮੁੰਡੇ ਤੋਂ ਫਲਾਣੀ ਦਾ ਸੈਟਿੰਗ ਸੀ।
ਉਹ ਨਹੀਂ ਨਹੀਂ ਜੀ, ਇਹੀ ਤਾਂ
ਚੱਲ ਪੁੱਤ, ਤੂੰ ਇਹਨੂੰ ਪੁੱਛ ਲਈ ਪੜਦੇ ਨਾ, ਸਾਨੂੰ ਤਾਂ ਨਹੀਂ ਦੱਸਦਾ ਸਾਡੇ ਮੂਹਰੇ।
ਤੇ ਮੈਨੂੰ ਕਿਹੜਾ ਦੱਸਦਾ, ਮੈਨੂੰ ਵੀ ਨਹੀਂ ਦੱਸਦਾ ਇਹ। ਇਹ ਤਾਂ ਹੁਣ ਨਿੱਕਾ ਭਾਵੇਂ ਪੁੱਛ ਲਵੇ।
ਨਹੀਂ ਜੀ, ਅੱਜ ਤੱਕ ਤਾਂ ਮੈਨੂੰ ਕੁਝ ਦੱਸਿਆ ਨਹੀਂ ਇਹਨੇ ਆਪਦੇ।
ਗੱਲ ਪਤਾ ਕੀ ਹੈ, ਗੱਲ ਤਾਂ ਤੁਹਾਨੂੰ ਮੈਂ ਹੁਣ ਦੱਸ ਦਾਂਗਾ ਵੀ ਗੱਲਬਾਤ ਤਾਂ ਭਾਈ ਹੋਊਗੀ। ਇੱਕ ਤਾਂ ਇਹ ਗੱਲ ਹੈ, ਇਹ ਬੰਦਾ ਮੰਨਦਾ ਨਹੀਂ, ਮੂੰਹ ਤੇ ਜਿੰਨਾ ਮਰਜ਼ੀ ਮਨਾ ਲਓ, ਹੈਂ। ਇਹ ਤਾਂ ਬਸ ਇਹੀ ਕਰਦਾ ਰਹਿੰਦਾ ਵੀ ਨਹੀਂ, ਨਹੀਂ, ਨਹੀਂ।
ਇਹ ਜਵਾਕਾਂ ਦਾ ਅੱਜ ਕੱਲ ਪਤਾ ਹੀ ਨਾ ਹੁੰਦਾ ਨਾ, ਬਾਹਰ ਅੰਦਰ ਕੀ ਜਵਾਕ ਤੁਰੇ ਫਿਰਦੇ ਆ।
ਨਹੀਂ, ਤੂੰ ਇਹਦਾ ਚਿਹਰਾ ਦੇਖ, ਜਦੋਂ ਆਹ ਗੱਲ ਕਹਿਤੀ ਭਈ ਤੇਰੀ ਗੱਲਬਾਤ ਆ, ਖੁਸ਼ ਤਾਂ ਦੇਖ ਕਿੰਨਾ।
ਬਾਛਾਂ ਦੇ ਖਿੜੀਆਂ, ਬਾਛਾਂ
ਹਾਂ, ਦੇਖ ਤਾਂ ਸਹੀ ਕਿੰਨਾ ਹੱਸਿਆ।
ਨਹੀਂ, ਜੇ ਕੋਈ ਗੱਲਬਾਤ ਆ ਫਿਰ ਆਪਾਂ ਉਹੀ ਲਿਆਉਣੇ ਆ।
ਤੇ ਫਿਰ ਸਾਨੂੰ ਦੱਸ ਦੇ, ਮੈਂ ਗੱਲ ਕਰ ਲੂੰ ਉੱਥੇ ਫਿਰ ਕੀ ਗੱਲ ਹੈ?
ਇਹੋ ਜਿਹੀ ਗੱਲ ਹੀ ਹੈ ਨਹੀਂ, ਆਪਾਂ ਦੱਸ ਦਿੰਦੇ।
ਦੱਸ ਦੇ ਕਿੱਥੇ, ਕਿਹੜੇ ਕਾਲਜ ਯੂਨੀਵਰਸਿਟੀ ਪੜ੍ਹਦੀ ਹੈ, ਸਾਨੂੰ ਦੱਸ ਦੇ।
ਸਹੀ ਗੱਲ ਹੈ ਵੀਰੇ, ਜੇ ਕੋਈ ਗੱਲ ਹੈਗੀ ਹੈ ਤਾਂ ਤੂੰ ਦੱਸ ਦੇ, ਬੇਬੇ ਨੂੰ ਤਾਂ ਮੈਂ ਆਪੇ ਮਨਾ ਲੂੰਗੀ।
ਉਹ ਨਹੀਂ ਭੈਣੇ, ਇਹੋ ਜਿਹੀ ਕੋਈ ਗੱਲ ਹੀ ਹੈ ਨੀ ਗੀ।
ਉਹ ਬੇਬੇ ਕਿਹੜਾ ਸੁੱਖ ਬਾਹਰ ਹੈਗੀ, ਤੁਹਾਡੇ ਨਾਲ ਹੀ ਬੇਬੇ ਆ ਗਈ।
ਪਤਾ ਕੀ ਗੱਲ ਹੈ, ਦੇਖ ਮੇਰੀ ਗੱਲ ਆਪਾਂ ਤਾਂ ਆਪ ਹਾਂ ਹੀ ਗੱਲ ਕਹਿੰਦੇ ਆ ਵੀ ਜਿੱਥੇ ਜੇ ਇਹ ਆਪ ਖੁਸ਼ ਹੈ, ਫਿਰ ਆਪਾਂ ਕੀ ਲੈਣਾ?
ਮੇਰਾ ਪੁੱਤ ਖੁਸ਼ ਹੋਣਾ ਚਾਹੀਦਾ। ਹਾਂ।
ਭੂਆ, ਪਹਿਲਾਂ ਹੁੰਦੀਆਂ ਸੀ ਗੱਲਾਂ, ਜਾਤਾਂ ਪਾਤਾਂ, ਉੱਚਾ ਵੱਡਾ ਖਾਨਦਾਨ ਵੇਖਣਾ, ਕੋਈ ਪੈਸਾ ਟਕਾ। ਅੱਜ ਕੱਲ ਤਾਂ ਐਂ ਆ ਵੀ ਜਵਾਕ ਖੁਸ਼ ਨੇ ਨਾ, ਤਾਂ ਬਸ ਠੀਕ ਹੈ।
ਠੀਕ ਆ।
ਮੈਂ ਕੀ ਕਹਿੰਦੀ ਸੀ, ਹੁਣ ਗੱਲਾਂ ਹੀ ਮਾਰੀ ਜਾਓਗੇ ਕਿ ਚੱਲੀਏ ਹੁਣ ਆਪਾਂ?
ਚੱਲਦੇ ਆ ਹੁਣ, ਜੇ ਮੈਂ ਅੱਜ ਇੱਥੇ ਆ ਕੇ ਬੈਠ ਗਿਆ ਤਾਂ ਤੈਨੂੰ ਸੂਲ ਹੋ ਗਿਆ। ਆਪ ਮਹੀਨੇ ਦੀ ਬੈਠੀ ਆ, ਆਪ ਤੈਨੂੰ ਕੋਈ ਨਹੀਂ ਹੋਗਾ।
ਹੁਣ ਇਹਨੂੰ ਆਇਆ ਵੀ ਮੇਰਾ ਘਰ ਦੇਖਾਂ ਜਾ ਕੇ।
ਕਰਦੇ ਆ।
ਹਾਂ, ਵੀ ਤੂੰ ਐਂ ਨਾ ਵੀ ਆਪ ਮਹੀਨੇ ਦੀ ਬੈਠੀ ਆ, ਉਦੋਂ ਦੀ ਆਪ ਦਾ ਹੋਣੀ ਆ, ਵੀ ਤੂੰ ਚੱਲ ਛੇਤੀ।
ਨਾ ਹੁਣ ਕੁੜੀਏ ਤੈਨੂੰ ਬਾਹਲੀ ਕਾਹਲੀ ਹੋ ਗਈ, ਚਾਹ ਨਹੀਂ।
ਇਹਨੂੰ ਐ ਫਿਕਰ ਪੈ ਗਿਆ ਵੀ ਮੈਂ ਹੱਥ ਨੇ ਮੇਰੇ ਭਰਾ ਦਾ ਹੋਰ ਨਾ ਯਾਰ 1500 ਰੁਪਏ ਲਵਾ ਦੇ।
ਉਹ ਲਾਵਾਂਗੇ, ਕਿਉਂ ਫਿਕਰ ਕਰਦੇ ਆ ਜੀ?
ਪੈਸਾ ਮਗਰ ਥੋੜਾ ਜਾਣਾ ਆਪਾਂ। ਜਿਹੜਾ ਚਿੱਤ ਮੰਨਦਾ ਚੀਜ਼ ਤੁਸੀਂ ਖਾਓ ਪੀਓ।
ਨਹੀਂ ਨਹੀਂ, ਬਣਾਉਣਾ ਬਣਾਉਣਾ ਕਰਨਾ ਕੁਛ ਨਹੀਂ।
ਨਹੀਂ।
ਚਾਹ ਪਾਣੀ ਹੁਣ ਪੀ ਲਈ, ਰੋਟੀ ਕਹਿੰਦੇ ਖਾਂਦੇ ਨਹੀਂ।
ਸਮਾਂ ਦੀ ਅੱਜ ਤੁਸੀਂ ਰਹੋ, ਕਰਦੇ ਆ ਕੁਛ।
ਮੇਰੀ ਗੱਲ ਸੁਣ ਕੇ, ਰਹਿਣ ਦੀ ਗੱਲ ਨਹੀਂ ਹੈਗੀ, ਰਹਿਣ ਮਿਲ ਤਾਂ ਮੈਂ ਰਹਿ ਪੈਂਦਾ, ਮੈਨੂੰ ਕੋਈ ਉਹ ਨਹੀਂ, ਠੀਕ ਹੈ। ਹੁਣ ਮੈਂ ਜਾਊਂਗਾ, ਜਾ ਕੇ ਮੈਂ ਉਹਨਾਂ ਦੇ ਨਾਲ ਗੱਲ ਕਰਦਾ ਜਰਨੈਲੇ ਕਿਆਂ ਨਾਲ, ਠੀਕ ਹੈ। ਤੇ ਜੇ ਤੂੰ ਵੀ ਮੈਨੂੰ ਫੋਨ ਤੇ ਭਾਈ ਤੁਸੀਂ ਗੱਲਬਾਤ ਕਰਕੇ ਮੈਨੂੰ ਦੱਸ ਦਿਓ, ਕਿਤੇ ਤੇ ਮਨ 'ਚ ਰੱਖੋ ਵੀ ਬੇਬੇ ਹੋਰੀਆਂ ਬੈਠੀਆਂ ਸੀ ਤੇ ਬਾਈ ਨੇ ਤੇ ਸਾਡੇ ਤੋਂ ਪੁੱਛਿਆ ਨਹੀਂ।
ਪੁੱਛਿਆ ਨੀ ਗਾ।
ਹੈਂ? ਤੇ ਤੁਸੀਂ ਵੀ ਮੈਨੂੰ ਆਪਦਾ ਸੋਚ ਵਿਚਾਰ ਕਰਕੇ ਇੱਕ ਦੋ ਦਿਨ ਦੇ ਵਿੱਚ ਦੱਸ ਦਿਓ ਤੇ ਮੈਂ ਵੀ ਆਪਦਾ ਜਾ ਕੇ ਗੱਲਬਾਤ ਫਿਰ ਤੋਰਾਂ ਤੇ ਨਾਲੇ ਪਤਾ ਕੀ ਗੱਲ ਹੈ, ਮੇਰੀ ਗੱਲ ਸੁਣ, ਮੈਂ ਤਾਂ ਬੇਬੇ ਤੈਨੂੰ ਦੱਸਿਆ ਨਾ ਵੀ ਗੱਡੀ ਲੈਣ ਦਾ ਸੋਚਦਾ ਸੀਗਾ।
ਠੀਕ।
ਤੇ ਉਹ ਮੇਰੇ ਦੋਸਤ ਤੋਂ ਪੈਸੇ ਫੜ ਲਏ ਸੀ ਮੈਂ।
ਠੀਕ ਆ।
ਮੈਂ ਕਿਹਾ ਮੈਂ ਇਹਨਾਂ ਨੂੰ ਆਇਆ ਉਹ ਕਰਦਾ ਸੀ, ਮੈਂ ਕਣਕ ਤੇ ਦੇ ਦੂੰ, ਠੀਕ ਹੈ ਨਾ ਭੂਆ?
ਚੱਲ ਭਾਈ, ਬਾਹਲਾ
ਭਾਈ ਵਧੀਆ ਕਰਿਆ ਗੱਡੀ ਲੈ।
ਗੱਲ ਪਤਾ ਕੀ ਹੈਗੀ, ਹੁਣ ਜਵਾਕਾਂ ਦੇ ਨਾਲ ਆਉਣ ਜਾਣ ਦਾ ਫਿਰ ਔਖਾ ਹੁੰਦਾ ਹਨਾ, ਤੁਹਾਨੂੰ ਵੀ ਪਤਾ। ਤੇ ਫਿਰ ਮੈਂ ਕਿਹਾ ਵੀ ਐਵੇਂ ਕਿਉਂ ਇੱਥੇ ਕਲੇਸ਼ ਪਾਉਣਾ, ਉਹੀ ਗੱਲ, ਜੇ ਇੱਥੇ ਇਹਦੇ ਨਾਲ ਇਹਦੇ ਤੋਂ ਪੈਸੇ ਮੰਗੇ, ਨਹੀਂ ਕੋਈ ਗੱਲਬਾਤ ਬਣੀ ਤਾਂ ਘਰ ਤਾਂ ਮੇਰੇ ਹੀ ਖਰਾਬ ਹੋਇਆ।
ਤੇਰਾ ਹੀ ਹੋਇਆ ਪੁੱਤ, ਹੁਣ ਸਾਡਾ ਹੋਈ ਗੱਲ, ਹੱਥ ਥੋੜਾ ਜਿਹਾ ਤੰਗ ਸੀਗਾ।
ਹਾਂ।
ਨਹੀਂ ਤੈਨੂੰ ਅਸੀਂ ਦੇ ਵੀ ਦਿੰਦੇ।
ਨਹੀਂ ਬੇਬੇ, ਮੈਨੂੰ ਤਾਂ ਹੁਣ ਸਮਝ ਆ ਗਈ, ਮੈਨੂੰ ਤਾਂ ਜਮਾਂ ਹੀ ਸਮਝ ਆ ਗਈ। ਮੈਂ ਤਾਂ ਜਿਵੇਂ ਤੁਸੀਂ ਕਿਹਾ, ਮੈਂ ਤਾਂ ਸਮਝਦੀ ਆਪਦੀਆਂ ਕੰਘਾਂ ਦੇ ਉੱਤੇ ਹੁਣ ਦੁਬਾਰਾ ਮਿੱਟੀ ਪਾਉਣਾ ਵੀ ਮੇਰੀਆਂ ਜਿਹੜੀਆਂ ਕਈਆਂ ਗੱਲਾਂ ਉਹਤੇ ਮਿੱਟੀ ਪਾਓ, ਗੱਲਾਂ ਨੂੰ ਛੱਡੋ, ਠੀਕ ਹੈ ਨਾ? ਜਿਹੜਾ ਵੀ ਕੁਝ ਹੋ ਗਿਆ, ਇਹ ਕਿੰਨਾ ਕੁ ਟਾਈਮ ਪੇਕੇ ਬੈਠੀ ਰਹੂਗੀ? ਇਹਨੂੰ ਜਾਣਾ ਤਾਂ ਅਕਸਰ ਨੂੰ ਉੱਥੇ ਹੀ ਪਊਗਾ।
ਉੱਥੇ ਹੀ ਬਸਣਾ ਪੁੱਤ ਇਹਨੇ।
ਬਸਣਾ ਤਾਂ ਉੱਥੇ ਹੀ ਪਊਗਾ, ਠੀਕ ਹੈ ਨਾ? ਤੇ ਮੈਂ ਤਾਂ ਤੁਹਾਡੇ ਤੋਂ ਪੈਸੇ ਮੰਗ ਕੇ ਮੈਂ ਤਾਂ ਮਾਫੀ ਮੰਗਦਾ, ਦੇਖੋ।
ਉਹ ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਬੇਬੇ ਨੂੰ ਕਹਿ ਕੇ ਕਰਾ ਲਿਆ ਸੀ ਹੱਲ।
ਤੂੰ ਵੀ ਮੇਰਾ ਪੁੱਤ ਆ, ਹੱਥ
ਨਹੀਂ ਨਹੀਂ ਨਹੀਂ, ਨਾ ਨਾ ਨਾ, ਹੁਣ
ਮੈਂ ਤਾਂ ਦੇਣੇ ਸੀ ਤੁਹਾਨੂੰ ਜੀ, ਬੇਬੇ ਨੂੰ ਕਹਿ।
ਨਹੀਂ ਨਹੀਂ ਨਹੀਂ, ਕੋਈ ਆਪਾਂ ਪੈਸੇ ਦਾ ਹੁਣ ਉਹ ਨਹੀਂ, ਪੈਸੇ ਦਾ ਮੈਂ ਹੱਲ ਕਰ ਲਿਆ, ਮੇਰੇ ਦੋਸਤ ਤੋਂ ਫੜ ਲਏ, ਉਹਨੂੰ ਮੈਂ ਕਹਤਾ ਵੀ ਹਾੜੀ ਵੇਲੇ ਦੇ ਦੂੰਗਾ ਭਾਈ।
ਚਲ ਕੋਈ ਨਹੀਂ ਭਾਈ, ਤੇਰੀ ਚੀਜ਼ ਬਣ ਗਈ, ਤੇਰੇ ਪੈਸੇ ਸੀ ਹਨਾ।
ਹਾਂ।
ਵਧ ਗਏ ਆ, ਘਰੇ ਗੱਡੀ ਆ ਗਈ, ਜਵਾਕਾਂ ਨਾਲ ਲੈ ਕੇ ਤੁਰਦਾ ਜਾਇਆ ਕਰੇਗਾ।
ਹਾਂ।
ਹੁਣ ਤੈਨੂੰ ਸੌਖਾ ਹੋ ਗਿਆ ਪੁੱਤ।
ਨਾਲੇ ਗੱਲ ਪਤਾ ਕੀ ਗੱਲ ਆ ਜੀ, ਦੇਖੋ ਹੁਣ ਮੈਂ ਉਹੀ ਗੱਲ ਵੀ ਪੈਸਿਆਂ ਪਿੱਛੇ ਇਹਦੇ ਨਾਲ ਕਲੇਸ਼ ਕੀਤਾ ਤੇ ਕੀ ਗਿਆ, ਆ ਹੋ ਗਿਆ ਮਹੀਨਾ ਬੈਠੀ ਨੂੰ, ਠੀਕ ਹੈ ਨਾ?
ਚੱਲ ਕੋਈ ਨੀ ਪੁੱਤ।
ਘਰੇ ਬੈਠਦੇ ਆਪਦਾ ਕੰਮ, ਹੁਣ ਮੈਂ ਕੰਮ ਕਾਰ ਕਰ ਜਾਣ ਜੋਗਾ ਨਹੀਂ, ਖੇਤ ਜਾਣ ਜੋਗਾ ਨਹੀਂ ਮੈਂ, ਹੈਂ?
ਇਹ ਤਾਂ ਗੱਲ ਹੈ ਜੀ ਹੁਣ।
ਤੇ ਉਹੀ ਗੱਲ, ਨਾਲੇ ਆਪਦੇ ਘਰੇ ਕਲੇਸ਼ ਪਾਇਆ, ਨਾਲੇ ਲੋਕ ਦਿਖਾਵਾ ਕੀਤਾ, ਕੀ ਖੱਟਿਆ ਹੁਣ ਮੈਂ ਇਹਨਾਂ ਗੱਲਾਂ 'ਚ?
ਕੋਈ ਨਹੀਂ, ਜਿਹੜਾ ਹੁੰਦਾ ਨਾ ਤੇ ਰੇਤਾ ਪਾਓ, ਛੱਡੋ ਨਾ, ਅੱਗੇ ਵਾਸਤੇ ਵਧੋ ਭਾਈ, ਨਵੀਂ ਜ਼ਿੰਦਗੀ ਸ਼ੁਰੂ ਹੋਣ ਵਾਲੀ ਗੱਲ
ਚੱਲ ਠੀਕ ਆ ਭੈਣੇ, ਜਾ ਤੂੰ ਸੁੱਖੀ ਸਾਂਦੀ ਆਪਦੇ ਘਰ, ਨਾਲੇ ਜਵਾਕਾਂ ਨੂੰ ਸਾਂਭ ਵਿਚਾਰਿਆਂ ਨੂੰ ਜਾ ਕੇ।
ਹੋਰ।
ਹਾਂ ਵੀਰੇ।
ਤੇ ਚੱਲ ਮੇਰੀ ਗੱਲ ਸੁਣੋ, ਹੁਣ ਤੁਸੀਂ ਆ ਜਾਓ। ਭੂਆ ਤੂੰ ਲਾਇਆ ਨੇ ਰਾਤ ਸਾਡੇ ਕੋਲ, ਤੂੰ ਤਾਂ ਜਮੀ ਨਹੀਂ ਰਹਿੰਦੀ ਕਦੇ ਆਉਂਦੀ ਹੈ। ਲੜਨ ਵਾਸਤੇ ਤੂੰ ਆ ਜਾਂਦੀ ਹੈ ਮੇਰੇ ਨਾਲ।
ਹੋਰ ਕਿਹਦੇ ਨਾਲ ਲੜਾਂ? ਫਿਰ ਇਹ ਮੈਨੂੰ ਕਹਿੰਦੇ ਨਾ ਤੂੰ ਸਾਕ ਕਰਾਇਆ, ਫਿਰ ਮੈਨੂੰ ਸੁਣਨੀਆਂ ਪੈਂਦੀਆਂ, ਫਿਰ ਤੇਰੇ ਤੇ ਗੁੱਸਾ ਲਾ ਦਿੰਦੀ।
ਤੇ ਵੀ ਜਿਹੜਾ ਵਿਚੋਲਾ ਉਹਨਾਂ ਦਾ ਸਾਰੀ ਉਮਰ ਦੇ ਹੀ ਹੌਸਲੇ ਖੜੇ ਕਰ ਲੈਂਦਾ ਹੈਗਾ।
ਵਿਚੋਲੇ ਸਾਰੀ ਉਮਰ ਦੇ ਬੰਦੇ, ਉਹ ਵਿਚੋਲਾ ਤਾਂ ਦੰਦਾਂ ਦੀ
ਹੁਣ ਵਿਚੋਲਾ ਹੁਣ ਤੂੰ ਵੀ ਬਣਦਾ ਗਾ।
ਨਹੀਂ ਨਹੀਂ, ਮੈਂ ਬਣੂੰਗਾ ਤਾਂ ਮੈਂ ਵੀ ਤਾਂ ਆਪ ਥਾਂ ਕਰੂੰਗਾ ਹੀ।
ਤਾਂ ਤਾਂ ਕਹਿੰਦੇ ਆ।
ਹਾਂ।
ਚੱਲ ਗਏ ਫਿਰ ਆਪਾਂ ਹਨਾ।
ਹਾਂਜੀ।
ਉਹ ਮੈਂ ਤਾਂ ਐਂ ਕਹਿੰਦਾ ਸੀ ਆਪਾਂ ਬਣਾਉਣੇ ਆ ਪ੍ਰੋਗਰਾਮ।
ਨਹੀਂ ਨਹੀਂ ਨਹੀਂ, ਮੇਰੀ ਗੱਲ ਨੂੰ ਫੇਰ ਆਉਂਗਾ, ਹੁਣ ਤਾਂ ਮੈਨੂੰ ਕਿਹੜਾ ਜਾਣ ਜਵਾਕਾਂ ਲੈ ਕਰੇ। ਠੀਕ ਹੈ, ਨਹੀਂ ਨਹੀਂ, ਕੋਈ ਨਹੀਂ, ਹੁਣ ਨਹੀਂ ਜਵਾਕਾਂ ਨੂੰ ਲੈ ਕੇ ਆਉਂਗਾ।
ਕੋਈ ਨਾ, ਅਸੀਂ ਫੇਰ ਕਿਸੇ ਦਿਨ ਲਾ ਲਾਂਗੇ।
ਠੀਕ ਹੈ ਨਾ? ਹਾਂ, ਤੇ ਬੇਬੇ ਚਲੋ ਮੈਂ ਜਾਣਾ ਹਨਾ ਭੂਆ, ਤੇ ਹੁਣ ਤੁਸੀਂ ਮਾਰ ਲਓ ਗੇੜਾ, ਕੋਈ ਗੱਲ ਨਹੀਂ।
ਨਾ ਨਾ, ਕੋਈ ਨੀ ਪੁੱਤ।
ਤੇ ਮੈਂ ਫਿਰ ਗੱਲ ਤੋਰੂੰਗਾ।
ਤੋਰਨਾ ਤੋਰਨਾ, ਇਹਨੂੰ ਕੀ ਆਖਣਾ? ਜੇ ਕੋਈ ਗੱਲ ਆ ਹੁਣ ਦੱਸ ਦੇ ਭਾਈ।
ਤੁਸੀਂ ਮੈਨੂੰ ਕੱਲ ਤੱਕ ਸੋਚ ਕੇ ਉਦੋਂ ਦੱਸ ਦਿਓ।
ਹਾਂ, ਅਸੀਂ ਗੱਲ ਫੇਰ ਤੋਰਾਂਗੇ।
ਚਲੋ ਜਿੱਦੇ ਹੁਣ ਆਏ ਨੇ ਉੱਥੇ ਰਾਤ ਰਹਿ ਕੇ ਜਾਇਓ।
ਹਾਂ, ਹੁਣ ਰਾਤ ਰਹਿ ਕੇ ਜਾਵਾਂ। ਚੰਗਾ ਭੂਆ।
ਚਲੋ ਠੀਕ ਹੈ ਜੀ।
ਕੋਈ ਨੀ, ਤੁਸੀਂ ਬੈਠੋ, ਅਸੀਂ ਜਾਂਦੇ ਹਾਂ।
ਨਾ ਕੋਈ ਨੀ, ਲੰਘ ਜਾ ਇੱਧਰ ਦੀ।
ਕੋਈ ਨਹੀਂ, ਕੋਈ ਨੀ।
ਮੇਰਾ ਐਡੀ ਕਾਹਲੀ ਹੈ, ਮੈਨੂੰ ਦੇਖਿਆ ਭੱਜ ਗਈ ਹੈ।
ਦੇਖ ਸਾਨੂੰ ਵੀ ਨਹੀਂ ਮਿਲ ਕੇ ਗਈ।
ਹਾਂ, ਚੰਗਾ ਫਿਰ।
ਮਿਲ ਤਾਂ ਲੱਗੇ।
ਕੁੜੇ, ਕੀ ਹੋ ਗਿਆ? ਨੀ ਜੀਤੋ, ਆਏਂ ਕਾਹਤੋਂ ਕਰਿਆ, ਕੀ ਹੋ ਗਿਆ ਤੈਨੂੰ?
ਕੁਛ ਨਹੀਂ।
ਜੀਤੋ।
ਮੈਂ ਨਾ ਹੁਣੇ ਹੁਣੇ ਭੂਆ, ਮੈਨੂੰ ਤਾਂ ਐ ਲੱਗਿਆ ਵੀ ਕਿੱਕਰ ਸਿਉਂ ਮੈਨੂੰ ਲੈਣ ਆ ਗਿਆ ਤੇ ਮੈਂ ਤਾਂ ਵਧੀਆ ਹੱਸਦੀ ਵਸਦੀ ਉਹਦੇ ਨਾਲ ਵਗ ਗਈ। ਸੁਪਨਾ ਸੀ ਮੱਚੜਾ ਇਹ, ਲੈ।
ਹਾਏ ਨੀ।
ਲੈ ਦੇਖ ਲੈ।
ਦੇਖੀ ਹੱਥ ਕਿੰਨੇ ਠੰਡੇ ਠੰਡੇ ਹੋਏ ਪਏ ਆ ਜਾ ਵੱਡੀ ਦੇ।
ਆਈ ਕਲਪਨਾ ਨਾ ਮਰੂਗੀ ਇਹ, ਆਈ ਨਹੀਂ ਸੀ ਮਰਦੀ ਇਹ, ਆ ਇਹਨੂੰ ਕਲਪਨਾ ਮਾਰੂਗੀ।
ਪੁੱਤ, ਆਪਾਂ ਸਾਰਾ ਦਿਨ ਉਹਦੀਆਂ ਗੱਲਾਂ ਕਰੀ ਜਾਂਦੀਆਂ, ਉਹੀ ਦਿਮਾਗ ਤੇ ਰਹਿ ਜਾਂਦੀਆਂ, ਹੋਰ ਸੁਪਨੇ ਕੀ ਹੁੰਦੇ ਆ?
ਬਸ ਤੇ ਗੱਲ ਲੱਗੀ ਪਈ ਹੈਗੀ, ਇੱਕੋ ਗੱਲ ਫੜੀ ਰੱਖਦੀ ਆ।
ਆਹੀ ਸੁਪਨੇ ਆ।
ਤਾਂ ਹੀ ਤੈਨੂੰ ਮੈਂ ਕਹਿੰਦੀ ਹੁੰਦੀ ਵੀ ਬਾਹਰ ਅੰਦਰ ਨਿਕਲਿਆ ਕਰ, ਗੱਲ ਭੁਲਾਇਆ ਕਰ ਤੂੰ। ਇਹ ਤਾਂ ਭੁਲਾਉਂਦੀ ਤਾਂ ਹੈ ਹੀ ਨਹੀਂ ਗੱਲ ਨੂੰ, ਸਾਰਾ ਦਿਨ ਦਿਲ ਤੇ ਲਾਈ ਰੱਖਦੀ ਆ।
ਓਹੋ ਬੇਬੇ, ਇਹ ਕੋਈ ਗੱਲ ਭੁਲਾਉਣ ਵਾਲੀ ਹੈ ਜਿਹੜੀ ਮੈਂ ਭੁਲਾਵਾਂ? ਆਪਦੇ ਘਰ ਬਾਰੇ ਮੈਂ ਕਿਵੇਂ ਨਾ ਸੋਚਾਂ? ਕਿਵੇਂ ਮੈਂ ਚੁੱਪ ਕਰਕੇ ਬੈਠੀ ਰਵਾਂ? ਤੂੰ ਤਾਂ ਐਂ ਗੱਲਾਂ ਕਰਦੀ ਐ ਵੀ ਜਿਵੇਂ ਮੈਂ ਕਿਸੇ ਬਗਾਨੇ ਬਾਰੇ ਸੋਚਿਆ ਹੁੰਦਾ। ਆਪਦੇ ਟੱਬਰ ਬਾਰੇ, ਆਪਦੇ ਜਵਾਕਾਂ ਬਾਰੇ ਸਾਰੇ ਹੀ ਸੋਚਦੇ ਹੈਗੇ ਆ, ਮੈਂ ਕਿਹੜਾ ਕੱਲੀ ਆ?
ਕੀ ਕਰਾਂ ਮੈਂ ਇਹ ਕੁੜੀ ਦਾ, ਮੈਂ ਤਾਂ ਜਮਾਂ ਨੱਕੋ ਨੱਕ ਹਾਰ ਗਈ।
ਹਾਏ ਰੱਬਾ, ਕਿਤੇ ਜੇ ਇਹ ਸੁਪਨਾ ਸੱਚ ਹੀ ਹੁੰਦਾ। ਭੂਆ ਦੇਖੀ, ਆਪਾਂ ਤਾਂ ਸਾਰੇ ਗੱਲਾਂ ਬਾਤਾਂ ਇੰਨੀਆਂ ਵਧੀਆ ਕਰੀ ਜਾਂਦੇ ਆ, ਸਾਰੇ ਹੱਸੀ ਖੇਡੀ ਜਾਂਦੇ ਆ, ਕੋਈ ਐਵੇਂ ਦੀ ਕੋਈ ਗੱਲ ਹੀ ਨਹੀਂ ਗੀ। ਤੇ ਤੈਨੂੰ ਪਤਾ ਹੈ, ਸਾਰਿਆਂ ਨੂੰ ਵੱਡੀ ਗੱਲ, ਕਿੱਕਰ ਸਿਉਂ ਤਾਂ ਤੁਹਾਡੇ ਮੂਹਰੇ ਹੱਥ ਜੋੜੀ ਜਾਂਦਾ, ਤੁਹਾਡੇ ਤੋਂ ਮਾਫੀ ਮੰਗੀ ਜਾਂਦਾ, ਸਗੋਂ ਤੀ ਕਹਿੰਦਾ ਮੈਨੂੰ ਮਾਫ ਕਰ ਦਿਓ, ਜਿਹੜੀ ਵੀ ਕੋਈ ਗੱਲਬਾਤ ਹੋ ਗਈ, ਮੈਥੋਂ ਗਲਤੀ ਹੋ ਗਈ। ਮੈਂ ਤਾਂ ਸੱਚੀ ਇੱਕ ਮਿੰਟ ਵਾਸਤੇ ਐ ਸੀ ਵੀ ਮੈਂ ਤਾਂ ਆਪਦੇ ਘਰੇ ਵਗ ਗਈ।
ਵਗ ਜਾਏਂਗੀ ਪੁੱਤ, ਜੇ ਤੈਨੂੰ ਸੁਪਨਾ ਆਇਆ ਨਾ, ਇਹ ਸੱਚ ਵੀ ਹੋ ਸਕਦਾਗਾ। ਤੈਨੂੰ ਵਾਹਿਗੁਰੂ ਨਾ ਆਪਦੇ ਘਰ ਹੀ ਲੈ ਕੇ ਜਾਊਗਾ, ਬਸੇਂਗੀ ਰਸੇਂਗੀ ਪੁੱਤ, ਕੀ ਇਹ ਸੱਚ ਹੀ ਹੋਵੇ ਇਹ ਗੱਲ।
ਕੋਈ ਨਹੀਂ ਪੁੱਤ, ਮੈਂ ਉਹਨੂੰ ਬਥੇਰਾ ਲੜ ਕੇ ਆਈ ਆਂ, ਬਥੇਰਾ ਲੜ ਕਰਕੇ ਆਈ ਆਂ। ਖਬਰਾ ਇੰਨਾ ਮੇਰਾ ਲੜਨਾ ਉਹਦੀਆਂ ਅੱਖਾਂ ਖੋਲ ਹੀ ਦੇਵੇ ਨਾ ਵੀ ਹਾਂ, ਮੈਂ ਸੱਚੀਆਂ ਗੱਲਾਂ ਕਹਿ ਕੇ ਆਈ ਆਂ, ਵੀ ਭੂਆ ਮੈਨੂੰ ਸਹੀ ਦੱਸ ਕੇ ਗਈ ਹੈ ਸਾਰਾ ਕੁਝ। ਮੈਂ ਤਾਂ ਬਹੁਤ ਕਹਿ ਕੇ ਆਈ ਆਂ ਵੀ ਕਿਉਂ ਘਰ ਪੱਟਣ ਤੇ ਤੁਲਿਆ ਹੋਇਆਗਾ। ਕੋਈ ਨਹੀਂ, ਆਊਗਾ ਨਾ। ਹੁਣ ਅੱਜ ਦਾ ਦਿਨ ਤਾਂ ਗਿਆ, ਕੱਲ ਦਾ ਰਹਿ ਗਿਆ ਭਾਬੀ ਵਿਚਾਲੇ।
ਹਾਂ।
ਪਰਸੋਂ ਨੂੰ ਉਹਨੇ ਆਖਿਆ ਹੀ ਹੈ।
ਆ ਜਾਊਗਾ।
ਖਬਰਾ ਤੇਰਾ ਸੁਪਨਾ ਸੱਚ ਹੋ ਜੇ, ਆ ਜੇ ਕਿੱਕਰ ਸਿਆਂ ਤੈਨੂੰ ਲੈ ਜੂ। ਬਾਕੀ ਸੱਚ ਹੀ ਹੋਊਗਾ, ਐਤਕੀਂ ਤਾਂ ਤੈਨੂੰ ਤੋਰ ਕੇ ਹੀ ਜਾਊਂਗੀ ਮੈਂ।
ਹਾਂ ਭੂਆ, ਜਿੰਨਾ ਚਿਕਰ ਮੈਂ ਜਾਂਦੀ ਨਹੀਂ ਨਾ, ਓਨਾ ਚਿਕਰ ਤੂੰ ਵੀ ਨਾ ਜਾਈਂ।
ਨਹੀਂ ਜਾਂਦੀ ਪੁੱਤ, ਰੱਖ ਲਾਂਗੇ ਤੇਰੀ ਭੂਆ ਨੂੰ, ਨਿੱਕੇ ਨੂੰ ਤੋਰ ਦਿੰਨੇ ਆਪਾਂ।
ਸਾਰੀ ਸਾਰੀ ਗੱਲ ਸੰਭਾਲਣ ਵਾਲੀ ਤਾਂ ਤੂੰ ਐ।
ਤੂੰ ਵਗ ਜਾ। ਮੇਰੇ ਤਾਂ ਆਪ ਬਿੰਦਰੇ ਸਾਨ ਮਾਰੇ ਪਏ ਆ, ਮੈਂ ਕੀ ਕਰਾਂ? ਇਹਦੇ ਬੰਨੀ ਦੇਖ ਦੇਖ ਕੇ ਮੇਰਾ ਦਿਮਾਗ ਖਰਾਬ ਹੋਈ ਜਾਂਦਾ।
ਚਲ ਕੋਈ ਨਹੀਂ, ਫਿਕਰ ਨਾ ਕਰੋ। ਹੁਣ ਜਦੋਂ ਮੈਂ ਉਹਦੀਆਂ ਗੱਲਾਂ ਸੁਣ ਆਈ ਨਾ, ਅੱਗੇ ਨਾਲੋਂ ਤਾਂ ਉਹ ਬਹੁਤ ਢੈਲਾ ਹੋਇਆ ਹੋਇਆ।
ਅੱਛਾ।
ਅੱਗੇ ਤਾਂ ਉਹ ਐਂ ਗੱਲ ਹੀ ਨਹੀਂ ਕਰਦਾ ਹੁੰਦਾ ਸੀ ਜਿੰਨੀਆਂ ਅੱਜ ਮੈਂ ਸੁਣਾਤੀਆਂ। ਜੇ ਮੈਂ ਇੱਕ ਗੱਲ ਕਹਿੰਦੀ, ਅੱਗੇ ਤਾਂ ਉਹ ਮੈਨੂੰ ਚਾਰ ਸੁਣਾਉਂਦਾ ਮੋੜ ਕੇ।
ਤੇ ਅੱਜ ਨਹੀਂ, ਅੱਜ ਤਾਂ ਜਿਹੜੀ ਮੈਂ ਗੱਲ ਕਹਿ ਦਿੰਦੀ ਸੀ ਨੀਵੀਂ ਪਾ ਕੇ ਖੜ ਜਾਂਦਾ ਸੀ। ਅੱਜ ਬਹੁਤ ਘੱਟ ਬੋਲਿਆ। ਕੁਛ ਤਾਂ ਉਹਨੂੰ ਹੋ ਸਕਦਾ ਭਈ ਵਿਆਹ 'ਚ ਫਿਰਦਾ, ਲੋਕਾਂ ਨੇ ਮਾਰੀਆਂ ਹੋਣ ਨੱਕ ਤੇ ਉਹਦੇ।
ਨੱਕ ਤੇ ਮਾਰੀਆਂ ਹੋਣ, ਕੀ ਆ ਕੰਨ ਖੁੱਲੀ ਗਏ ਹੋਣ ਉਹਦੇ।
ਹਾਂ, ਵੀ ਤੇਰਾ ਪਰਿਵਾਰ ਅੱਡੋ ਅੱਡੀ ਕਰ ਛੱਡਿਆ ਤੂੰ ਆਪਦੀ ਵਜ੍ਹਾ ਨਾਲ ਇਕੱਲੇ ਬੰਦੇ ਨੇ।
ਹਾਂ, ਸਹੀ ਗੱਲ ਹੈ ਭੂਆ। ਭੂਆ, ਜਿਵੇਂ ਮੇਰੇ ਸੁਪਨੇ 'ਚ ਗੱਲਾਂ ਬਾਤਾਂ ਜਿਹੀਆਂ ਕਰੀ ਜਾਂਦਾ ਸੀ ਨਾ ਤੁਹਾਡੇ ਨਾਲ, ਬਸ ਉਹ ਸੁਪਨਾ ਸੱਚ ਹੋ ਜੇ, ਬਸ ਉਵੇਂ ਹੀ ਗੱਲਾਂ ਬਾਤਾਂ ਕਰੇ ਤੇ ਵਧੀਆ ਖੁਸ਼-ਖੁਸ਼ ਮੈਨੂੰ ਆਪਦੇ ਘਰੇ ਲੈ ਜੇ। ਹੁਣ ਨਾ ਕੋਈ ਆ ਕੇ ਲੜਾਈ ਕਲੇਸ਼ ਕਰੇ। ਜੇ ਹੁਣ ਲੜਾਈ ਕਲੇਸ਼ ਕੀਤਾ ਨਾ, ਤੇ ਮਾਂ ਬਣ ਕੇ ਨਾ ਤੂੰ ਚੁੱਪ ਕਰ ਜੀ। ਜਿਵੇਂ ਵੀ ਬੋਲਦਾ ਹੋਇਆ ਬਸ ਤੂੰ ਉਹਦੀਆਂ ਸੁਣ ਲਈ, ਕੌੜਾ ਕੰਨਾਂ 'ਚ ਤੇਲ ਪਾ ਕੇ ਬਸ ਸੁਣ ਲਈ ਉਹਦੀਆਂ ਗੱਲਾਂ।
ਨਹੀਂ ਪੁੱਤ, ਮੈਂ ਨਹੀਂ ਬੋਲਦੀ।
ਬਸ ਇੱਕ ਵਾਰੀ ਮੈਂ ਆਪਦੇ ਘਰੇ ਵਗ ਜਾ, ਫਿਰ ਮੈਂ ਆਪੇ ਸਾਰਾ ਕੁਝ ਸੰਭਾਲ ਲੂੰਗੀ।
ਚੱਲ ਕੋਈ ਨਹੀਂ ਪੁੱਤ, ਸਾਰਾ ਕੁਝ ਹੋਊਗਾ ਹੱਲ, ਕੋਈ ਨਹੀਂ ਬੋਲਦਾ। ਇੱਕ ਵਾਰੀ ਤੈਨੂੰ ਲੈਣ ਆ ਜੇ, ਫਿਰ ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦੀ। ਭਾਵੇਂ ਮੈਂ ਤੈਨੂੰ ਧੱਕੇ ਨਾਲ ਤੋਰਾਂ, ਉਹਦੇ ਨਾਲ ਤੋਰ ਕੇ ਹੀ ਛੱਡੂ।
ਹਾਂ ਭੂਆ, ਬਸ ਹੁਣ ਤਾਂ ਮੈਂ ਆਪਦੇ ਘਰੇ ਵਗ ਜਾ। ਹੁਣ ਤਾਂ ਮੈਨੂੰ ਐ ਆ ਵੀ ਕੱਲ ਕਦੋਂ ਆਊਗੀ। ਦਿਨ ਹੀ ਐਡਾ ਵੱਡਾ ਲੱਗੀ ਜਾਂਦਾ ਮੈਨੂੰ ਤਾਂ, ਵੀ ਆਹ ਦਿਨ ਵੀ ਨਹੀਂ ਛਿਪਣ ਚ ਆਉਂਦਾਗਾ। ਕਦੋਂ ਦਿਨ ਛਿਪੂਗਾ, ਕਦੋਂ ਰਾਤ ਹੋਊਗੀ ਤੇ ਕਦੋਂ ਦਿਨ ਚੜੂਗਾ ਤੇ ਕਦੋਂ ਮੈਨੂੰ ਲੈਣ ਆਊਗਾ।
ਚੱਲ ਕੋਈ ਨਹੀਂ।
ਕੋਈ ਨਹੀਂ ਪੁੱਤ, ਐਤਕੀ ਨਾ ਮੈਂ ਉਹਦੇ ਮੂਹਰੇ ਹੱਥ ਬੰਨ ਖੜਾਉਂਗੀ ਵੀ ਪੁੱਤ ਕਿਵੇਂ ਕਰ, ਕਿਵੇਂ ਨਾ ਕਰ, ਮੇਰੀ ਧੀ ਨੂੰ ਘਰੇ ਲਿਜਾ, ਆਪਦੀਆਂ ਜਵਾਕੜੀਆਂ ਨੂੰ ਸੰਭਾਲੇ, ਆਪਦਾ ਘਰ ਸੰਭਾਲੇ। ਕੋਈ ਨਹੀਂ, ਮੈਂ ਮਿੰਨਤ ਕਰ ਲੂੰਗੀ।
ਕੋਈ ਨੀ।
ਠੀਕ ਹੈ ਬੇਬੇ।
ਕੁਛ ਨਹੀਂ ਹੁੰਦਾ, ਆਪਾਂ ਟਹਿਲੇ ਹੋ ਜਾਂਗੇ ਉਹਦੇ ਮੂਹਰੇ। ਜੇ ਉਹ ਕੁਛ ਬੋਲੂਗਾ ਆਪਾਂ ਸੁਣ ਕੇ ਚੁੱਪ ਕਰ ਜਾਂਗੇ। ਆਪਾਂ ਨੂੰ ਕੁੜੀ ਬਸਣੀ ਚਾਹੀਦੀ ਹੈ ਬਸ, ਭਾਗ ਜਾਏਗੀ, ਕੋਈ ਨਹੀਂ।
ਸੱਚੀ ਬੇਬੇ, ਭੂਆ, ਮੇਰਾ ਤਾਂ ਨਾ ਆਪਦੀਆਂ ਜਵਾਕੜੀਆਂ ਬਿਨਾਂ ਜੀ ਨਹੀਂ ਲੱਗਦਾ।
ਬਸ ਪੁੱਤ, ਕੋਈ ਨਹੀਂ, ਸਾਰਾ ਕੁਝ ਠੀਕ ਹੋ ਜਾਊਗਾ। ਹੈਗਾ ਨਾ ਪਰਮਾਤਮਾ, ਸਭ ਕੁਝ ਸਹੀ ਕਰੂਗਾ। ਭੱਗ ਜਾਏਗੀ ਤੂੰ ਸਵੇਰੇ।
ਸਾਰਾ ਦਿਨ ਮੇਰੀ ਧੀ ਅਰਦਾਸਾਂ ਕਰਦੀ ਆ, ਮਹਾਰਾਜ ਮੇਰੀ ਧੀ ਨੂੰ ਆਪਦੇ ਘਰੇ ਤੋਰ, ਆਪਦਾ ਜਵਾਕ ਜੱਲਾ ਸੰਭਾਲੇ ਜਾ ਕੇ, ਆਪਦਾ ਘਰ ਸੰਭਾਲੇ ਜਾ ਕੇ। ਹੈ ਵਾਹਿਗੁਰੂ, ਮੈਂ ਤਾਂ ਹੀ ਕਹਿੰਦੀ ਆ, ਮੇਰੀ ਧੀ ਰਾਜੀ ਖੁਸ਼ੀ ਆਪਦੇ ਘਰੇ ਜਾਵੇ।
ਚੱਲ ਠੀਕ ਹੈ, ਜਾ ਕੇ ਕੋਈ ਕੰਮ ਧੰਦਾ ਦੇਖ ਲੈ ਚੱਲ।
ਚੰਗਾ ਭੂਆ।
ਹਾਂ।
ਮੈਂ ਦੇਖਦੀ ਹਾਂ।
ਉਹ ਸਬਜ਼ੀ ਵਾਲਾ ਭਾਈ ਬੋਲ ਮਾਰੀ ਜਾਂਦਾ, ਮੈਂ ਸਬਜ਼ੀ ਲੈ ਲੈਂਦੀ ਹਾਂ।
ਜਾ ਲੈ ਲਾ। ਚੱਲ ਬਸ ਪੁੱਤ, ਬਾਲਾ ਨਹੀਂ ਸੋਚਦੇ ਹੁੰਦੇਗੇ ਐਵੇਂ, ਕੋਈ ਹੋਰ ਨਵੀਂ ਤੋਂ ਨਵੀਂ ਜੱਬ ਖੜੀ ਹੋ ਜਾਂਦੀ ਹੁੰਦੀ ਹੈ, ਬਿਮਾਰ ਹੋ ਜਾਏਗੀ, ਮੰਜੇ ਤੇ ਪੈ ਜਾਏਗੀ। ਹੁਣ ਤਾਂ ਤੂੰ ਆਈ ਅਰਦਾਸ ਕਰੀ ਜਾ ਪਰਮਾਤਮਾ ਮੂਹਰੇ, ਬਾਬਾ ਦੀਪ ਸਿੰਘ ਮੂਹਰੇ ਵੀ, ਲੈ ਬਾਬਾ ਦੀਪ ਸਿੰਘ ਮੇਰਾ ਘਰ ਬਸ ਜੇ, ਮੈਂ ਆਪਦੇ ਘਰੇ ਵਗ ਜਾ।
ਹਾਂ, ਠੀਕ ਹੈ ਭੂਆ।
ਹਾਂ, ਹੈਗਾ ਵਾਹਿਗੁਰੂ, ਆਪੇ ਸਾਰਾ ਕੁਝ ਸੈੱਟ ਕਰੂਗਾ।
ਸਹੀ ਹੈ ਭੂਆ, ਪਰਮਾਤਮਾ ਆਪੇ ਸੁਣੂਗਾ ਮੇਰੀ।
ਹਾਂ ਚੱਲ, ਮੈਂ ਬਣਾਉਣੀ ਹੈ ਚਾਹ ਵਧੀਆ ਜੀ, ਅੱਗੇ ਤੂੰ ਬਣਾ ਕੇ ਪਿਆਉਣੀ ਹੈ ਮੈਨੂੰ, ਅੱਜ ਮੈਂ ਬਣਾ ਕੇ ਪਿਆਉਣੀ ਹੈ।
ਭੂਆ, ਮੈਂ ਬਣਾ ਲੈਂਦੀ ਚਾਹ।
ਨਹੀਂ, ਆ ਜਾ, ਮੈਂ ਬਣਾਉਣੀ।
ਚੰਗਾ।
ਹੇ ਵਾਹਿਗੁਰੂ, ਸੱਚੀ ਮੈਂ ਤੇਥੋਂ ਕਦੇ ਕੁਛ ਨਹੀਂ ਮੰਗਿਆਗਾ, ਪਰ ਅੱਜ ਮੈਂ ਮੰਗਦੀ ਹਾਂ, ਜਿਹੜਾ ਸੁਪਨਾ ਲੈਤਾ ਨਾ ਮੈਂ, ਉਹ ਸੱਚ ਹੋ ਜੇ। ਬਸ ਮੈਨੂੰ ਉਹ ਲੈਣ ਆ ਜੇ ਇੱਕ ਵਾਰੀ, ਮੈਂ ਅੱਖਾਂ ਬੰਦ ਕਰਕੇ ਤੁਰ ਪਊ ਉਹਦੇ ਨਾਲ, ਮੈਂ ਕਿਸੇ ਦੀ ਕੋਈ ਗੱਲ ਨਹੀਂ ਸੁਣਨੀ ਗੀ। ਆ ਗਈ ਭੂਆ।